ਜਿੰਨਾ ਬਈ ਚੱਕਰ ਦਾ ਸਾਧਾ ਹੈ ਸਾਰੀਆਂ ਫੋਟੋਆਂ ਹੀ ਦੋਨੇ ਫੋਨਾਂ ਚ ਹੋਣਗੀਆਂ ਠੀਕ ਹੈ ਬਈ ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਉਂਗਾ ਫੇਸਬੁੱਕ ਤੇ ਵੀ ਪਾਉਂਗਾ ਗਰੁੱਪਾਂ ਚ ਵੀ ਪਾਉਂਗਾ ਠੀਕ ਹੈ ਪਰ ਇੱਕ ਗੱਲ ਕਹਿਣੀ ਚਾਹੁੰਦਾ ਬਈ ਨਾ ਮੈਂ ਪਹਿਲਾਂ ਚੋਰ ਸੀ ਨਾ ਮੈਂ ਅੱਜ ਚੋਰ ਆਂ ਨਾ ਮੇਰਾ ਭਾਈ ਚੋਰ ਸੀ ਨਾ ਮੈਂ ਚੋਰ ਆ ਮੇਰੀ ਫੋਟੋ ਨਹੀਂ ਆ ਰਹੀ ਆ ਬੈਠੇ ਆ ਸੀ ਦੋਏ ਠੀਕ ਹੈ ਜੀ ਜੇ ਕੋਈ ਬੰਦਾ ਕਹਿ ਦੇ ਪ੍ਰੂਫ ਦੇ ਦੂਆ ਵੀ ਹਾਂ ਸਾਡੇ ਰਿਹਾ ਚੋਰੀ ਕਰੀ ਜਾਨੇ ਸਾਡੇ ਪੈਸੇ ਲੈ ਗਿਆ ਸਾਡੀ ਪੇਮੈਂਟ ਘਟ ਗਈ ਸਾਡਾ ਐ ਹੋ ਗਿਆ ਤਾਂ ਕੋਈ ਗੱਲ ਨਹੀਂ ਬਾਈ ਬੇਸ਼ੱਕ ਨਾ ਸਾਥ ਦਿਓ ਪਰ ਅਸੀਂ ਆਪਣੀ ਜੀਵਨ ਲੀਲਾ ਆ ਚੀਜ਼ ਨਾਲ ਖਤਮ ਕਰਨ ਲੱਗੇ ਆ ਮਰਨ ਲੱਗਿਆ ਸਿਰਫ ਪੁਲਿਸ ਵਾਲੇ ਦੇ ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ ਅਸੀਂ ਕਿਹਾ ਬਾਈ ਸਾਡੇ ਦੇ ਗਰੀਬ ਆਦਮੀ ਆ ਪਰਚਾ ਨਾ ਪਾ ਸਾਨੂੰ ਹੁਣ ਵੀ ਡਰਤੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ ਮੈਂ 뭐 ਕੀ ਖਾਨਾ ਬਾਈ ਮੈਂ ਮੁੱਕਰਦਾ ਨਹੀਂ ਮੇਰੇ ਤੇ ਚਿੱਟੇ ਦੇ ਅੰਜਾਮ ਵੀ ਲੱਗੇ ਨੇ ਜੇ ਕੋਈ ਸਾਫਤ ਕਰ ਦੇ ਵੀ ਚਿੱਟਾ ਪੀਂਦਾ ਮੈਂ ਜਾਂ ਚਿੱਟੇ ਵਾਲਿਆਂ ਕੋਲੇ ਬਹਿਣਾ ਫੇਰ ਵੀ ਯਾਰ ਕਨਾ ਸਾਥ ਦਿਓ ਤੁਸੀਂ ਜੇ ਨਾ ਹੋਈ ਗੱਲ ਤਾਂ ਮੇਰਾ ਜਰੂਰ ਸਾਥ ਦਿਓ ਮੇਰੇ ਭਾਈ ਦਾ ਦਿਓ ਆ ਬੈਠੇ ਆ ਅਸੀਂ ਅਸੀਂ ਅੱਜ ਜਵਦਾ ਖਤਮ ਕਰਾਂਗੇ ਠੀਕ ਜਿੰਨਾ ਬਈ ਚੱਕਰ ਦਾ ਸਾਧਾ ਸਾਰੀਆਂ ਫੋਟੋਆਂ ਇਹ ਦੋਨੇ ਫੋਨਾਂ ਚ ਹੋਣਗੀਆਂ ਠੀਕ ਹੈ ਬਈ ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਉਂਗਾ ਫੇਸਬੁਕ ਤੇ ਵੀ ਪਾਉਂਗਾ ਗਰੁੱਪਾਂ ਚ ਵੀ ਪਾਉਂਗਾ ਠੀਕ ਹੈ ਪਰ ਇੱਕ ਗੱਲ ਕਹਿਣੀ ਚਾਹੁੰਨਾ ਬਈ ਨਾ ਮੈਂ ਪਹਿਲਾਂ ਚੋਰ ਤੀ ਨਾ ਮੈਂ ਅਜੀ ਚੋਰਾਂ ਨਾ ਮੇਰਾ ਭਾਈ ਚੋਰ ਧੀ ਨਾ ਮੈਂ ਚੋਰਾਂ ਮੇਰੀ ਬੱਤਨੀ ਆਰੀ ਆ ਆ ਬੈਠੇ ਆ ਸੀ ਦੋਏ ਠੀਕ ਹੈ ਜੀ ਜੇ ਕੋਈ ਬੰਦਾ ਕਹੇ ਦੇ ਪਰੂਪ ਦੇ ਦੂਆ ਵੀ ਹਾਂ ਸਾਡੇ ਰਿਆ ਚੋਰੀ ਕਰਿਆ ਨੇ ਸਾਡੇ ਪੈਸੇ ਲੈ ਗਿਆ ਸਾਡੀ ਪੇਮੈਂਟ ਕੱਟ ਗਈ ਸਾਡਾ ਐ ਹੋ ਗਿਆ ਤਾਂ ਕੋਈ ਗੱਲ ਨਹੀਂ ਬਾਈ ਬੇਚਾਕ ਨਾ ਸਾਥ ਦਿਓ ਪਰ ਅਸੀਂ ਆਪਣੀ ਜੀਵਨ ਲੀਲਾ ਅਤੀ ਜਨਾਂ ਖਤਮ ਕਰਨ ਲੱਗੇ ਆ ਮਰਨ ਲੱਗੇ ਆ ਸਿਰਫ ਪੁਲਿਸ ਵਾਲੇ ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ ਅਸੀਂ ਕਿਹਾ ਬਾਈ ਸਾਡੇ ਦੇ ਗਰੀਬ ਆਦਮੀ ਆ ਪਰਚਾ ਨਾ ਪਾ ਸਾਨੂੰ ਹੁਣ ਵੀ ਡਰਦੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ ਮੈਂ ਭੁੱਖੀ ਖਾਣਾ ਬਾਈ ਮੈਂ ਮੁੱਕਰਦਾ ਨਹੀਂ ਮੇਰੇ ਤੇ ਚਿੱਟੇ ਦੇ ਨਾਲ ᱧਾਮ ਵੀ ਲੱਗੇ ਨੇ ਜੇ ਕੋਈ ਸਾਫਤ ਕਰ ਦੇ ਵੀ ਚਿੱਟਾ ਪੀਂਦਾ ਮੈਂ ਜਾਂ ਚਿੱਟੇ ਵਾਲਿਆਂ ਕੋਲੇ ਬਹਿਣਾ ਫੇਰ ਵੀ ਯਾਰ ਨਾ ਸਾਥ ਦਿਓ ਤੁਸੀਂ ਜੇ ਨਾ ਹੋਈ ਗੱਲ ਤਾਂ ਮੇਰਾ ਜਰੂਰ ਸਾਥ ਦਿਓ ਮੇਰੇ ਭਾਈ ਦਾ ਦਿਓ ਆ ਬੈਠੇ ਆਂ ਸੀ ਅਸੀਂ ਅੱਜ ਆਪਦਾ ਖਤਮਾ ਕਰਾਂਗੇ ਠੀਕ ਐ ਆ ਦੋਏ ਫੋਨ ਮੈਂ ਜੀਤੇ ਕੋਲ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ ਕੇ ਕਹਿਣਾ ਵੀ ਇਹ ਵੀਡੀਓ ਠੀਕ ਐ ਭਾਈ ਬਣ ਕੇ ਤੁਹ ਆਪਦੀ ਇਮਾਨਦਾਰੀ ਨਿਭਾਈ ਐਵੇਂ ਨਾ ਹੋਵੇ ਤੇ ਰਿਸ਼ਤਿਆਂ ਨੂੰ ਅਹਿਮਤ ਦੇ ਦੇ ਠੀਕ ਐ ਨਾ ਪਰ ਇੱਕ ਦੇਸਾ ਇੱਕ ਉਹ ਮਾਲਕ ਇੱਕੋ ਤਾਂ ਭਾਈ ਇੱਕੋ ਤਾਂ ਭਤੀਜਾ ਇੱਕੋ ਦਾ ਭਤੀਜਾ ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ ਜਿਨ੍ਹਾਂ ਨੇ ਦਬਕੇ ਦਿੱਤੇ ਅਸੀਂ ਜੇ ਬਹੁਤ ਬਹੁਤ ਕੁੱਟੇ ਅਸੀਂ ਕੁੱਟ ਵੀ ਸਹਿ ਲਈ ਕੋਈ ਗੱਲ ਨਹੀਂ ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ ਸਾਨੂੰ ਪਤਾ ਨਹੀਂ ਰਿਹਾ ਸਾਡੀ ਆਦਤ ਤਾਂ 5 ਵਜੇ ਉੱਠਣ ਦੀ ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ ਉਹਦੇ ਕੋਲੇ ਦੇਖੋ ਇੱਕ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ ਕਿੱਥੇ ਮੈਨੇ ਚਾਹ ਪੀਤੀ ਕਿੱਥੇ ਮੈਨੇ ਰੋਟੀ ਖਾਧੀ ਸਮਝ ਤੋਂ ਬਾਹਰ ਹੈ ਸਾਡੀ ਗੱਲ ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ ਸਾਤੋਂ ਪੈਸੇ ਨਿਕਲ ਗਏ ਨਾ ਕਦੇ 65000 ਇਕੱਠਾ ਸੀਨੇ ਦੇਖਿਆ ਦੀ ਨਾ ਸਾਡੀ ਜ਼ਿੰਦਗੀ ਚ ਆਇਆ ਅਸੀਂ ਤਾਂ ਉਹੀ ਤੇ 7-8000 ਤਨਖਾਹ ਲੈਣ ਵਾਲੇ ਬਾਈ ਠੀਕ ਹੈ ਉਸੇ ਦੇ ਗੁਜ਼ਾਰਾ ਕਰਦੇ ਤੇ ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹੇ ਤੀ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇ ਕਿ ਜਾਂ ਮੇਰੇ ਮੇਰੀ ਮੇਰੇ ਇਤਨਾ ਖਾ ਨਾ ਮੇਰੇ ਮੇਰੀ ਗੱਡੀ ਜੋ ਪੈਸੇ ਚੋਰੀ ਹੋਏ ਨੇ ਜਾਂ ਮੇਰੀ ਗੱਡੀ ਜੋ ਮਾਲ ਵੇਚਿਆ ਇਹਨਾਂ ਨੇ ਯਾਰ ਕਦੇ ਨਾ ਮਦਦ ਕਰਿਓ ਭਰ ਭਾਈ ਬਣ ਕੇ ਸਾਡੀ ਦੁਆ ਦੀ ਹੱਥ ਬੰਨ ਦੇ ਮੇਰੇ ਹੱਥ ਤੇ ਦਾ ਫੋਨ ਹੈਗਾ ਠੀਕ ਹੈ ਅਸੀਂ ਆਪਣੀ ਜੀਵਨ ਲੀਲਾ ਖਤਮ ਕਰਨ ਲੱਗੇ ਆ ਠੀਕ ਹੈ ਧੰਨਵਾਦ ਭਾਈ ਜ਼ਰੂਰ ਜ਼ਰੂਰ ਸ਼ੇਅਰ ਕਰਿਓ ਜਿੰਨੀ ਵੀ ਕਰੀ ਜਾਵੇ ਮੇਰੇ ਤਿੰਨਾਂ ਦੇ ਸਾਡੇ ਦੁਆ ਦੇ ਜਵਾਕਾਂ ਨੂੰ ਇਨਸਾਫ ਮਿਲੇ ਇਹ ਇਸ ਇਨਸਾਫ ਨੂੰ ਗੱਡੀ ਰੇਨ ਲੱਕ ਰੱਖਣ ਦਾ ਪਤਾ ਲੱਗ ਜੇ ਦੇਸੇ ਨੂੰ ਪਤਾ ਲੱਗ ਜੇ ਦੇਸੇ ਕੋਲੇ ਲਾਇਸੈਂਸ ਨਹੀਂ ਸੀ ਤੇ ਗੱਡੀ ਐਕਸੀਡੈਂਟ ਹੋ ਗਈ ਮੈਂ ਆਪਦਾ ਲਾਇਸੈਂਸ ਦਿੱਤਾ ਹੋਇਆ ਮੇਰਾ ਲਾਇਸੈਂਸ ਵੀ ਉਸ ਬੰਦੇ ਕੋਲੇ ਆ ਹਜੇ ਵੀ ਮੈਨੂੰ ਅੱਜ ਵੀ ਫੋਨ ਤੇ ਦਵਕੇ ਮਾਰਦਾ ਹੈ ਮੇਰੇ ਫੋਨ ਦੀ ਲੋਕੇਸ਼ਨਾਂ ਕਢਾਇਆ ਤੁਸੀਂ ਸਾਰਾ ਸੋਸ਼ਲ ਮੀਡੀਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਉਂਕਿ ਮੇਰੇ ਹੱਥ 'ਚ ਤਾਂ ਫੋਨ ਹੈਗਾ ਬਾਈ ਜੋੜੀ ਬੈਠਿਆ ਹੱਤ ਅਸੀਂ ਅੱਜ ਆਪਦੀ ਹਾਂ ਖਤਮ ਕਰ ਲਗੇ ਬਾਈ ਆ ਦੇਖ ਕਿਤੇ ਐਵੇਂ ਨਾ ਕਹੋ ਵੀ ਕੁਦੂ ਕੰਮ ਹੈਗਾ ਜ਼ਿੰਦਗੀ ਦੁਹਾਰ ਗਏ ਬਾਈ ਕਦੇ ਚੋਰੀ ਕਰੀਓ ਨਹੀਂ ਦੀ ਬਾਈ ਨਾ ਹੁਣ ਕਰੀ ਨਿਕਲ ਗਏ ਪੈਸੇ ਨਿਕਲ ਗਏ ਪੈਸੇ ਜਿੰਨੇ ਨਾ ਨਿਕਲੇ ਹੁੰਦੇ ਜਾਂ ਅਸੀਂ ਨੇ ਲਕੋਏ ਹੁੰਦੇ ਅਸੀਂ ਆਪ ਦਾ ਕੋਈ ਹੀਲਾ ਕਰਦੇ ਮੈਂ ਬਹੁਤ ਆ ਮੈਂ ਕੰਮ ਕਰਿਆ ਬਹੁਤ ਫੈਕਟਰੀਆਂ ਚ ਕਈ ਸਾਲ ਮੈਂ ਫੈਕਟਰੀ ਚ ਕੰਮ ਕਰਿਆ ਜੇ ਕਿਤੇ ਉੱਥੋਂ ਵੀ ਕਹਿਤਾ ਵੀ ਹਾਂ ਕੈਸ਼ ਚੋਂ ਪੈਸੇ ਘੜਦੇ ਰਹੇ ਨੇ ਬਈ ਯਾਰ ਬੇਸ਼ੱਕ ਕਰਨ ਸਾਹਿਬ ਨਾ ਕਰਿਓ ਪਰ ਬਾਈ ਬਣ ਕੇ ਨਾ ਜਰੂਰ ਦੇਖ ਲਿਓ ਹਾਰ ਕੇ ਯਾਰ ਅਸੀਂ ਜ਼ਿੰਦਗੀ ਤੋਂ ਹਾਰ ਕੇ ਕੀ ਦੀ ਤੋਂ ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ ਸਾਤੋਂ ਨਹੀਂ ਬਾਈ ਬਣਨਾ 65000 65500 ਰੁਪਇਆ ਸਾਡੇ ਤਾਂ ਘਰੇ ਖਾਣ ਨੂੰ ਡਾਣੇ ਨਹੀਂ ਹੈਗੇ ਅੱਜ ਤਾਂ ਕਿਹਦੀ ਗੱਡੀ ਚਲਾਵਾਂਗੇ ਬਾਈ ਇਧਰ ਹੀ ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਉਸ ਨਹੀਂ ਮੰਗਦੇ ਅੰਨਾ ਬਈ ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ ਮੇਰੇ ਅੱਤੇ ਨਿਜम्मेवारी ਤਾਂ ਦੇਤੀ ਮੈਂ ਪੈਸੇ ਦਊਂਗਾ ਕਿੱਥੋਂ ਜਾਇ ਇਹ ਕਿੱਥੋਂ ਦਊਗਾ ਹੈ ਹੀ ਨਹੀਂ ਪੈਸੇ ਇਹ ਪੈਸੇ ਹੁੰਦੇ ਤਾਂ ਇੰਨੇ ਕ ਪੈਸੇ ਹੁੰਦੇ ਸਾਡੇ ਕੋਲੇ ਅਸੀਂ ਫਿਰ ਗੱਡੀਆਂ ਦੇ ਤੱਕੇ ਕਿਉਂ ਖਾਂਦੇ ਬਾਈ ਅਸੀਂ ਆਪ ਦਾ ਜ਼ਿੰਦਗੀ ਤੋਂ ਹਾਰ ਗਏ ਬਾਈ ਕੰਮ ਕਰਦੇ ਸੀ ਸੋਣਾ ਰੋਟੀ ਖਾਈ ਜਾਂਦੇ ਸੀਗੇ ਪਰ ਆਬਦ ਨਾਮੀ ਨੇ ਸਾਨੂੰ ਹਰਾ ਤਾ ਜਵਾਕ ਬਰਾਬਰ ਦੇ ਨਹੀਂ ਕੀ ਮੂੰਹ ਲੈ ਕੇ ਨਿਕਲਿਆ ਬੈਰਾ ਜਿਹਦਾ ਬਾਹਰ ਹੀ ਨਿਕਲੇ ਗੱਲ ਦੇ ਧੰਨਵਾਦ ਬਾਈ ਪੁਲਸੀਆ ਬਾਈ ਉਹ ਕੋਈ ਗੱਡੀ ਹੈ ਪੁਲਸੀਆ ਹੋਰ ਪਾਲੇ ਮਿਸਤਰੀ ਹੈ ਰੂਦਵੀ ਦਸ ਰੇਬਰ ਉਹ ਲਾਟਨ ਜਾਰੇ ਦਾ ਪਤਾ ਨਹੀਂ ਜੂਹਦਾ ਉਹਦੇ ਕੋਲੇ ਮੇਰਾ ਲਾਇਸੈਂਸ ਵੀ ਹੈ ਮੈਨੂੰ ਦਬਕੇ ਦਿੰਦਾ ਮੈਨੂੰ ਖੁੰਝੇ ਲਾਵਾਂਗੇ ਕਹਿੰਦਾ ਪੈਸੇ ਦੱਸ ਦੇ ਕਿੱਥੇ ਨੇ ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ ਕਦੇ ਕਹਿੰਦਾ ਕਿੱਥੇ ਪਾ ਦੇ ਠੀਕ ਹੈ ਸਾਰੇ ਮਾਰਨ ਤੋਂ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚ ਇਕ ਹੋ ਜਾਣ ਸਾਡਾ ਘਰ ਦੀ ਤਲਾਸ਼ੀ ਹੋ ਜੇ ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਉ ਵੀ ਖਾਤੇ ਜੇ ਨਾ ਪੈਸੇ ਹੋਏ ਭਾਈ ਤੁਹਾਨੂੰ ਇਨਸਾਫ ਦਵਾਇਓ